ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਪਲੇਨ ਸੂਟ ਲੈ ਕੇ ਆਏ ਹਾਂ, ਜਿਹਨੂੰ ਕਿ ਆਪਾਂ ਲੈਸ ਨਾਲ ਤਿਆਰ ਕੀਤਾ। ਉਹ 'ਤੇ ਆਪਾਂ ਲੇਸ ਦਾ ਡਿਜ਼ਾਈਨ ਬਣਾ ਕੇ ਉਹਨੂੰ ਇੱਕ ਸਿੰਪਲ ਤੋਂ ਵਧੀਆ ਲੁੱਕ ਦੇ ਵਿੱਚ ਤਿਆਰ ਕੀਤਾ। ਪਲੇਨ ਸੂਟ ਬਿਲਕੁਲ ਦੇਖਣ ਨੂੰ ਸਿੰਪਲ ਲੱਗਦੇ ਆ, ਪਰ ਆਪਾਂ ਜਦੋਂ ਉਹ 'ਤੇ ਲੇਸ ਦਾ ਵਰਕ ਕਰਦੇ ਹਾਂ ਤਾਂ ਉਹ ਹੋਰ ਸੋਹਣੇ ਲੱਗਦੇ ਆ। ਤੇ ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਕਿੱਦਾਂ ਦਾ ਡਿਜ਼ਾਈਨ ਤਿਆਰ ਕੀਤਾ ਇੱਕ ਪਲੇਨ ਸੂਟ ਤੇ। ਇਹ ਦੇਖੋ, ਆਪਾਂ ਲੈਸ ਦਾ ਡਿਜ਼ਾਈਨ ਪਹਿਲਾਂ ਗਲੇ ਤੇ ਤਿਆਰ ਕੀਤਾ ਤੇ ਆਪਾਂ ਉਹਦੇ ਉੱਪਰ ਬਟਨ ਲਗਾਏ ਆ। ਤੇ ਇਹ ਆਪਾਂ ਹੁਣ ਦੇਖੋ, ਗਲਾ ਬਿਲਕੁਲ ਸਿੰਪਲ ਸੀ ਤੇ ਇਹ ਚਲੋ ਲੇਸ ਨਾਲ ਇਹਨੂੰ ਅੱਛੀ ਲੁੱਕ ਆ ਗਈ ਆ। ਤੇ ਆਪਾਂ ਇਹੀ ਲੇਸ ਨਾਲ ਡਿਜ਼ਾਈਨ ਆਪਾਂ ਸਿੰਪਲ ਜਿਹਾ ਹੀ ਰੱਖਿਆ ਵੈਸੇ ਸੂਟ ਇਹ, ਆਪਾਂ ਇਹੀ ਡਿਜ਼ਾਈਨ ਲੇਸ ਨਾਲ ਆਪਾਂ ਘੇਰੇ ਤੇ ਵੀ ਤਿਆਰ ਕੀਤਾ। ਤੇ ਦੇਖੋ, ਆਪਾਂ ਹੋਰ ਵਧੀਆ ਲੁੱਕ ਦੇਣ ਲਈ ਇਹਦੇ ਆਪਾਂ ਬਾਜੂ ਆਪਾਂ ਕਫ ਵਾਲੇ ਬਣਾਏ ਆ। ਤੇ ਇਹਦਾ ਲੇਸ ਦਾ ਡਿਜ਼ਾਈਨ ਬਾਜੂ ਤੇ ਵੀ ਹੋ ਗਿਆ ਤੇ ਆਪਾਂ ਕਫ ਵਾਲੇ ਬਾਜੂ ਤਿਆਰ ਕੀਤੇ ਆ। ਬਹੁਤ ਸੋਹਣਾ ਬਣਿਆ ਇਹ ਸੂਟ, ਮਤਲਬ ਬਿਲਕੁਲ ਪਲੇਨ ਸੂਟ ਨਾਲੋਂ ਠੀਕ ਹੈ ਕਿ ਹਾਂ ਆਪਾਂ ਉਹਦੇ ਤੇ ਲੇਸ ਦਾ ਵਰਕ ਕਰਕੇ ਆਪਾਂ ਉਹਨੂੰ ਥੋੜ੍ਹੀ ਜਿਹੀ ਅੱਛੀ ਲੁੱਕ ਦਈਏ ਤੇ ਪਾਇਆ ਵੀ ਸੋਹਣਾ ਲੱਗੇ। ਸਲਵਾਰ ਵੀ ਬਹੁਤ ਸੋਹਣੀ ਤਿਆਰ ਕੀਤੀ ਹੈ ਤੇ ਸਲਵਾਰ ਨੂੰ ਆਪਾਂ ਸਿੰਪਲ ਨਾ ਰੱਖ ਕੇ ਆਪਾਂ ਇਹ ਅਫ਼ਗਾਨੀ ਸਲਵਾਰ ਬਣਾਈ ਹੈ ਤੇ ਉਹਦੇ ਪੌਂਚਿਆਂ ਤੇ ਆਪਾਂ ਲੈਸ ਦਾ ਵਰਕ ਕੀਤਾ। ਇਸੇ ਲਈ ਇਹ ਇੱਕ ਮਤਲਬ ਸਿੰਪਲ ਸੂਟ ਨਾਲੋਂ ਬਹੁਤ ਸੋਹਣੀ ਲੁੱਕ ਆ ਰਹੀ ਹੈ ਸੂਟ ਦੀ। ਨਾ ਅਫ਼ਗਾਨੀ ਸਲਵਾਰ ਦੇ ਨਾਲ ਮਤਲਬ ਥੋੜ੍ਹਾ ਜਿਹਾ ਸਟਾਈਲ ਵੀ ਚੇਂਜ ਹੋ ਜਾਂਦਾ ਸੂਟ ਦਾ ਤੇ ਲੇਸ ਹੋਰ ਲੱਗੀ ਸੋਹਣੀ ਲੱਗਦੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਵੀ ਇੱਦਾਂ ਇੱਕ ਪਲੇਨ ਸੂਟ ਲੈ ਕੇ ਉਹਦੇ ਤੇ ਲੈਸ ਵਗੈਰਾ ਦਾ ਵਰਕ ਕਰਕੇ ਤੇ ਸੂਟ ਨੂੰ ਵਧੀਆ ਤਿਆਰ ਕਰ ਸਕਦੇ ਹੋ। ਤੇ ਇਹ ਸੂਟ ਪਾਇਆ ਹੋਇਆ ਵੀ ਬਹੁਤ ਸੋਹਣਾ ਲੱਗਦਾ ਤੇ ਆਪਾਂ ਤੁਹਾਨੂੰ ਜਦੋਂ ਇਹ ਸੂਟ ਆਪਾਂ ਪਾਵਾਂਗੇ ਜਾਂ ਕਸਟਮਰ ਸਾਨੂੰ ਪਾ ਕੇ ਦਿਖਾਊਗਾ ਤੇ ਆਪਾਂ ਤੁਹਾਨੂੰ ਉਹਦੀ ਨਾਲ ਆਪਾਂ ਲੁੱਕ ਵੀ ਸ਼ੇਅਰ ਕਰਾਂਗੇ ਜ਼ਰੂਰ ਕਿ ਇਹ ਸੂਟ ਪਾਇਆ ਹੋਇਆ, ਵੇਅਰ ਕੀਤਾ ਹੋਇਆ ਕਿੱਦਾਂ ਲੱਗਦਾ। ਤੇ ਮੈਨੂੰ ਉਮੀਦ ਹੈ ਕਿ ਇਹ ਤੁਹਾਨੂੰ ਸੂਟ ਪਾਇਆ ਹੋਇਆ ਬਹੁਤ ਸੋਹਣਾ ਲੱਗੂਗਾ। ਤੇ ਤੁਸੀਂ ਵੀ ਜੇ ਤੁਸੀਂ ਚਾਹੁੰਦੇ ਹੋ ਕਿ ਆਪਾਂ ਇਹ ਸੂਟ ਦੀ ਕਟਿੰਗ ਵੀ ਦੱਸੀਏ ਕਿ ਕਿੱਦਾਂ ਹੁੰਦੀ ਹੈ, ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ ਤੇ ਆਪਾਂ ਫਿਰ ਇਹ ਸੂਟ ਦੀ ਆਪਾਂ ਤੁਹਾਨੂੰ ਕਟਿੰਗ ਵੀ ਦੱਸਾਂਗੇ ਕਿ ਹਾਂ ਆਪਾਂ ਡਿਜ਼ਾਈਨ ਕਿਸ ਹਿਸਾਬ ਨਾਲ ਬਣਾਇਆ ਤੇ ਆਪਾਂ ਇਹਦੀ ਕਟਿੰਗ ਕਿੱਦਾਂ ਕੀਤੀ ਹੈ। ਤੇ ਤੁਸੀਂ ਸਾਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਸੂਟ ਕਿੱਦਾਂ ਦਾ ਲੱਗਿਆ ਤੇ ਆਪਾਂ ਫਿਰ ਤੁਹਾਨੂੰ ਇਹਦੀ ਕਟਿੰਗ ਵੀ ਜ਼ਰੂਰ ਕਰਨੀ ਦੱਸਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ।